ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਦੋ ਤਿੰਨ ਦਿਨ ਤੋਂ ਮਨਿੰਦਰ ਤੇ ਉਹਦੀ ਮੰਮੀ ਚੱਲ ਰਹੇ ਤੇ ਬਿਮਾਰ, ਤੇ ਅੱਜ ਪਹੁੰਚੇ ਆ ਭੈਣ ਨੇ ਉਹਨਾਂ ਦੀ ਖਬਰ ਲੈਣ ਵਾਸਤੇ ਰਾਤ ਨੂੰ ਹੀ, ਕਿਉਂਕਿ ਦਿਨ ਦੇ ਵਿੱਚ ਉਹ ਬਿਜੀ ਕਾਫੀ ਰਹਿੰਦੇ ਆ, ਘਰਾਂ ਦੇ ਵਿੱਚ 100 ਕੰਮ ਹੁੰਦੇ ਆ ਜੀ ਕਬੀਲਦਾਰੀ ਦੇ ਵਿੱਚ, ਤੇ ਉਹਨਾਂ ਕੋਲ ਜਦੋਂ ਵੀ ਟਾਈਮ ਮਿਲਿਆ ਉਹ ਸਾਡੇ ਕੋਲ ਪਹੁੰਚ ਗਏ ਨੇ। ਤੇ ਲਓ ਆਪਾਂ ਤੁਹਾਡੀ ਮੁਲਾਕਾਤ ਆਪਣੇ ਭਣੋਈਆਂ ਨਾਲ ਤੇ ਭੈਣਾਂ ਨਾਲ, ਤੇ ਭਾਣਜੀਆਂ ਵੀ ਆਈਆਂ, ਭਾਣਜਾ ਵੀ ਆਇਆ, ਸਾਰੀ ਫੈਮਿਲੀ ਆਈ ਹੈ ਜੀ। ਐਦਾਂ ਹੀ ਪ੍ਰਮਾਤਮਾ ਸਭ ਫੈਮਲੀਆਂ ਨੂੰ ਹੱਸਦੇ ਵਸਦੇ ਰੱਖੇ, ਐਦਾਂ ਹੀ ਪਿਆਰ ਬਣਾ ਕੇ ਰੱਖੇ ਪ੍ਰਮਾਤਮਾ। ਲਓ ਜੀ, ਆਪਾਂ ਤੁਹਾਡੀ ਮੁਲਾਕਾਤ ਕਰਾ ਦਈਏ ਤੇ ਬਣੇ ਰਹੋ ਸਾਡੀ ਵੀਡੀਓ ਨਾਲ। ਕੁਝ ਕਮੈਂਟ ਤੁਸੀਂ ਸਾਨੂੰ ਪੁੱਛਿਆ ਵੀ ਮਨਿੰਦਰ ਨੂੰ ਕੀ ਹੋਇਆ। ਮਨਿੰਦਰ ਨੂੰ ਜੀ ਥੋੜ੍ਹਾ ਜਿਹਾ ਬੁਖਾਰ, ਇਨਫੈਕਸ਼ਨ ਹੋ ਗਈ ਸੀ ਤੇ ਹੁਣ ਅਸੀਂ ਡਾਕਟਰ ਸਰਦਾਨੇ ਤੋਂ ਦਵਾਈ ਲਿੱਤੀ ਤੇ ਬਿਲਕੁਲ ਠੀਕ ਆ ਜੀ ਹੁਣ ਉਹ। ਤੁਹਾਡੀਆਂ ਦੁਆਵਾਂ ਜਦੋਂ ਤੱਕ ਸਾਡੇ ਨਾਲ ਹੋਣ ਤਾਂ ਸਾਡਾ ਕਿਆ ਹੋ ਜਾਊਗਾ ਜੀ, ਕਿਉਂਕਿ ਜਿੰਨੇ ਵੀ ਸਾਡੀ ਅਰਦਾਸ ਕਰਦੇ ਆ ਵੀਰ, ਭੈਣ, ਭਰਾ, ਤੇ ਪ੍ਰਮਾਤਮਾ ਤੁਹਾਨੂੰ ਸਭ ਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਆਪਾਂ ਹੁਣ ਬਹੁਤੀਆਂ ਗੱਲਾਂ ਨਾ ਕਰੀਏ, ਤਾਂ ਤੁਹਾਡੀ ਮੁਲਾਕਾਤ ਆਪਾਂ ਕਰਾਈਏ ਭੈਣ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ, ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅੱਜ ਆਈਆਂ ਭੈਣ ਸਾਡੀ ਖਬਰ ਲੈਣ, ਬਹੁਤ ਬਹੁਤ ਇਹਨਾਂ ਦਾ ਪਹਿਲਾਂ ਧੰਨਵਾਦ ਸਾਰਿਆਂ ਦਾ।
ਮੰਮੀ, ਐਂ ਕਹੋ, ਰੌਲੇ ਰੱਪੇ ਤੇ ਪਤਾ ਹੀ ਲੱਗ ਗਿਆ ਹੋਣਾ ਤੁਹਾਨੂੰ, ਮਾਲਾ ਵਾਲੇ ਆਏ ਹੋਏ ਆ।
ਧੰਨਵਾਦ ਇਹਨਾਂ ਦਾ ਸਾਰਿਆਂ ਦਾ। ਵਿਚਾਰੇ ਰਾਤ ਨੂੰ ਭੱਜੇ, ਤੁਹਾਨੂੰ ਰਾਤ ਨੂੰ ਕਿਆ ਖੇਚਲ ਸੀ, ਸਵੇਰੇ ਆ ਜਾਂਦੇ ਦੱਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੌਲੇ ਰੱਪੇ ਤੇ ਪਤਾ ਲੱਗ ਗਿਆ ਹੋਣਾ, ਮਾਲਾ ਵਾਲੇ ਆ ਪਹੁੰਚੇ ਨੇ ਦੂਰ ਦਰਾਡੇ ਤੱਕ, ਜਿੰਨੇ ਵੀ ਇੱਥੇ ਲੋਕ ਰਹਿੰਦੇ ਨੇ ਜੰਗਲਾਂ 'ਚ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਦੇਖੋ ਜੀ, ਆਉਣਾ ਤਾਂ ਹੈਗਾ ਤਾਂ ਅਸੀਂ ਚਾਹੁੰਦੇ ਇਕੱਲੇ।
ਚੱਲ।
ਥੋੜ੍ਹੀ ਅੱਜ ਮਜਬੂਰੀ ਹੋ ਗਈ ਦਿਨ ਵਿੱਚ, ਇਸ ਕਰਕੇ ਅਸੀਂ ਰਾਤ ਨੂੰ ਭਟਕ ਗਏ।
ਦਿਨ ਚ ਭੈਣ ਮੇਰੀ ਆਉਣ ਨੂੰ ਪਤਾ ਕਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗਰਮੀ ਬਹੁਤ ਪੈਂਦੀ ਹੈ, ਦਿਨ ਚ ਤਾਂ ਹੁਣ ਕਿਤੇ ਨੂੰ ਨਿਕਲਣ ਨੂੰ
ਸਹੀ ਗੱਲ ਹੈ, ਸਹੀ ਗੱਲ।
ਹਾਂ, ਅਸੀਂ ਮਰੀਜ਼ ਦੀ ਖਬਰ ਲੈਣ ਆਈਏ, ਮਰੀਜ਼ ਆਪੇ ਮਰੀਜ਼ ਹੋ ਕੇ ਜਾਈਏ, ਉਹਦਾ ਵੀ ਖਬਰ ਲੈਣੀ। ਹੁਣ ਸਾਰੀ ਰਾਤ ਆਪਣੀਆਂ ਠੰਡੇ ਠੰਡੇ ਆਏ, 2 ਘੰਟੇ ਤੁਹਾਡੇ ਨਾਲ ਬਤੀਤ, ਦਿਨ ਚ ਤਾਂ ਨੱਠ ਭੱਜੇ ਰਹਿਣੀ ਸੀ ਵੀ ਆਇਓ ਪਿੱਛੇ ਡੰਗਰ ਖੜੇ ਆ ਜੀ, ਆਇਓ ਫਲਾਣਾ ਢਮਕਾਣਾ। ਹੁਣ ਆਏ 2 ਤੋਂ ਚਾਹੇ 3 ਘੰਟੇ ਲਾ ਲਾ, ਚਾਹੇ 4, ਚਾਹੇ ਇੱਥੇ ਸੌਂ ਲਾ, ਤੜਕੇ ਉੱਠ ਕੇ ਚੱਲ। ਇਹ ਸਾਰਾ ਕੁਝ ਆਪਣੇ ਹੱਥ 'ਚ ਹੈ। ਹਾਂ, ਤੇ ਹੁਣ ਗੱਲ ਹੈਗੀ, ਮੈਂ ਤਾਂ ਤਾਂ ਆਇਆ ਸਪੈਸ਼ਲ ਇਹਨਾਂ ਨੂੰ ਲੈ ਕੇ। ਇਹ ਮੈਨੂੰ ਦਿੰਦੀਆਂ ਧਮਕੀਆਂ ਮਾਸੀ ਦੀਆਂ ਵੀ ਮਾਸੀ ਨੇ ਇੰਜਣ ਕਰ ਦੇਣਾ ਤੇਰਾ, ਇੰਜਣ ਕਰ ਦੇਣਾ ਤੇਰਾ। ਮੈਂ ਹੁਣ ਉਹ ਗੱਲਾਂ ਕਲੀਅਰ ਕਰਨਾ ਵੀ ਇਹਦੇ ਕੋਲ ਇਹੋ ਜਿਹੀ ਕਿਹੜੀ ਮਸ਼ੀਨ ਆ ਜਿਹੜਾ ਮੇਰਾ ਇੰਜਣ ਕਰ ਦੂਗੀ ਉਹ ਹੈਂ। ਬਾਕੀ ਇਹਨੂੰ ਮਿਲੋ ਜੀ, ਇਹ ਇੰਜਣ ਕਰ ਦੂਗੀ ਜ਼ਿਆਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਨਾ ਪ੍ਰਾਹੁਣੇ ਤੰਗ ਕਰਨ, ਫਿਰ ਭਾਈ ਇੰਜਣ ਕਰੇ ਦਿੰਦੇ ਨੇ, ਉਹ ਪਤਾ ਨਹੀਂ ਲੱਗਣ ਦਿੰਦੇ।
ਭਾਈ
ਇਹ ਜ਼ਰੂਰੀ ਨਹੀਂ ਹੁੰਦਾ, ਪਹਿਲਾਂ ਗੱਲ ਸੁਣ, ਇਹ ਜ਼ਰੂਰੀ ਨਹੀਂ ਹੁੰਦਾ ਵੀ ਜੇ ਘਰ ਦੇ ਮਸਲੇ ਆ ਤਾਂ ਭਾਈ ਆਉਣਗੇ।
ਘਰ ਦੇ ਮਸਲੇ।
ਆਪਣੇ ਘਰ ਦੇ ਮਸਲੇ ਆਪ ਸੁਲਝਾਉਣੇ ਸਿੱਖ ਲਓ।
ਓਹੋ ਵੀਰੇ, ਤੈਂ ਨਾ ਗੱਲ ਕੋਈ ਉਲਟੇ ਕਹਿਤੀ।
ਲੈ।
ਘਰ ਦੇ ਮਸਲੇ 'ਚ ਤਾਂ ਅਸੀਂ ਊਂ ਨਹੀਂ ਕਿਸੇ ਨੂੰ ਵਾੜਦੇ।
ਉਹ ਕਈ ਵਾਰ
ਉਹ ਤਾਂ ਅਸੀਂ ਆਪੇ ਹੈਂਡਲ ਕਰ ਲੈਂਦੇ ਹਾਂ।
ਉਹ ਕਈ ਵਾਰ ਜੀਜੇ ਦਾ ਜੀਜਾ ਵੀ ਸਾਲੇ ਦਾ ਇੰਜਣ ਕਰ ਦਿੰਦਾ ਭੁਲੇਖਾ।
ਹਾਂ, ਬਹੁਤ ਗੱਲਾਂ ਹੋ ਸਕਦੀਆਂ। ਹਾਂ।
ਭੈਣ ਨੇ ਤਾਂ ਵੀਰ ਜੀ ਪਹਿਲਾਂ ਹੀ ਖੂੰਜੇ ਚ ਲਾਤਾ ਉਰੇ ਲਿਆ ਕੇ ਵੀ ਤੂੰ ਤਾਂ ਤੂੰ ਫੜ ਕੇ ਇੱਧਰ ਨੂੰ ਹੋਇਆ।
ਇਹ ਲੈ ਭੈਣੇ ਲੈ, ਆ ਦੇਖ ਲੈ।
ਉਰੇ ਵੀ ਖੂੰਜੇ ਚ ਲਾਤਾ ਵਿਚਾਰਾ।
ਕੋਈ ਨਹੀਂ ਬਈ, ਮੈਂ ਤਾਂ ਖੂੰਜੇ ਲਾਇਆ।
ਹਾਂਜੀ ਮਾਤਾ।
ਇਹ ਤਾਂ ਹਾਸੀ ਮਜ਼ਾਕ ਜੀ ਸਾਡਾ ਚੱਲਦਾ ਰਹਿਣਾ।
ਹੈ, ਆਵਾਜ਼ ਸੁਣਿਆ ਹੀ ਨਹੀਂ।
ਮਾਸੀ ਜੀ, ਸਾਡੇ ਵਰਗੇ ਸਪੀਕਰ ਲਾਉਣੇ ਪੈਣੇ ਉੱਚੇ, ਫਿਰ ਪਤਾ ਲੱਗਣਾ ਕਿੰਨਾ ਬੋਲੇ।
ਸੁਣਿਆ ਹੀ ਨਹੀਂ, ਸਤਿ ਸ੍ਰੀ ਅਕਾਲ ਬੋਲੂਗਾ ਹੈ।
ਦੁਬਾਰਾ ਬੋਲ ਪਾ, ਦੁਬਾਰਾ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਤੁਹਾਨੂੰ ਰਾਜੀ ਰੱਖੇ ਮਹਾਰਾਜ, ਚੜ੍ਹਦੀ ਕਲਾ ਚ ਰੱਖੇ ਮਹਾਰਾਜ,
ਹਾਂ।
ਸਭ ਦਾ ਭਲਾ ਕਰੇ।
ਪਰਮਾਤਮਾ।
ਤੂੰ ਠੀਕ ਹੈ?
ਹੁਣ ਠੀਕ ਹੈ ਭਾਵੇਂ ਆਪਣੀ ਤੂੰ ਤਾਂ ਠੀਕ ਹੈ।
ਤੁਸੀਂ ਦੋਵੇਂ।
ਥੋੜਾ ਜਿਹਾ ਟਾਈਮ।
ਨਾ ਹੀ ਵੀਰਾ ਤੁਹਾਡਾ।
ਕੱਪੜੇ ਦੇ ਧੋਣ ਦਾ ਪਰਹੇਜ਼, ਤੜਕੇ ਦਾ ਪਰਹੇਜ਼, ਹਾਂ, ਇਹੋ ਜਿਹੀਆਂ ਚੀਜ਼ਾਂ ਦਾ ਪਰਹੇਜ਼ ਰੱਖਿਓ ਥੋੜੇ ਜਿਹੇ ਦਿਨ, ਠੀਕ ਹੋ ਜਾਣਾ ਸਾਰਾ ਕੁਝ ਮਹਾਰਾਜ ਦੀ ਕਿਰਪਾ ਨਾਲ। ਬਾਕੀ ਆਹ ਕਰਨ ਨੂੰ ਵੀ ਮਿਲ ਲਓ ਜੀ। ਕੁਰਸੀ ਤੋੜ ਦੇਣੀ ਤੇਰੀ ਮੰਮੀ ਨੇ, ਵਜਨ ਥੋੜਾ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੈਨੂੰ ਐ ਕਿਉਂ ਲੱਗੀ ਜਾਂਦਾ ਡੈਡੀ ਸਾਨੂੰ ਮੋਟੀ ਮੋਟੀ ਕਰੇ, ਡੈਡੀ ਆਪ ਹੌਲਾ।
ਲੱਗਦਾ ਤਾਂ ਹੈ।
ਉਹ ਮੈਂ ਉਹ ਨਹੀਂ ਕਹਿ
ਸਤਿ ਸ਼੍ਰੀ ਅਕਾਲ। ਇਹ ਸਤਿ ਸ਼੍ਰੀ ਅਕਾਲ ਤਾਂ ਕਰਦੇ। ਉਹ ਭੱਜ ਗਿਆ।
ਉਹਨੇ ਸਹੀ ਗੱਲ ਕਹੀ ਨਾ, ਮੈਂ ਕਿਹਾ ਡੈਡੀ
ਕੱਲ ਮੈਂ ਬਿਮਾਰ ਤਾ, ਅੱਜ ਮੈਂ ਠੀਕ ਹੋ ਗਿਆ, ਅੱਜ ਮੇਰੀ ਭੂਆ ਆਏ ਹੋਣੇ।
ਤਾਂ ਸਤਿ ਸ੍ਰੀ ਅਕਾਲ ਬੁਲਾ ਦੇ ਉੱਧਰ ਪਹਿਲਾਂ। ਵਾਹਿਗੁਰੂ।
ਉਹ ਲੋ।
ਉਹ ਚਕਾ ਦੇ ਮਨਿੰਦਰ, ਦਿਖਾ ਦੇ ਉਹਨੂੰ ਭਾਜੀ ਦੇ ਮਗਰ।
ਇਹਦੀ ਨੀਂਦੂ ਨਾਲ ਬਹੁਤ ਬਣਦੀ। ਹੋਰ
ਨਿੰਦੂ ਵੀ ਅੱਧਾ ਠੀਕ ਹੋ ਗਿਆ ਹੁਣ।
ਉਸ ਦਿਨ ਜਦੋਂ ਤੁਸੀਂ ਗਏ ਤੇ ਭਾਂਬਰੀ ਨੂੰ, ਇੰਨੇ ਇਹ ਬਾਅਦ ਚ ਹੋਈ ਵੀ ਨੀਂਦੂ ਗਿਆ ਕਿੱਥੇ। ਇਹਦੇ ਨਾਲ ਤਾਂ ਪੂਰਾ ਗਾਹ ਕੱਢਿਆ ਨਾ ਦੋਵਾਂ ਜਣਿਆਂ ਨੇ ਕਮਰੇ ਚ। ਜਦ ਇਹ ਆ ਗਿਆ, ਫਿਰ ਬੈਠੇ ਵੀ ਹਾਏ ਨੀਂਦੂ ਕਿੱਥੇ ਗਿਆ, ਨੀਂਦੂ ਕਿੱਥੇ ਗਿਆ?
ਹੋਰ ਮਾਸਟਰ ਜੀ ਦੱਸੋ, ਠੀਕ ਆ?
ਹੁਣ ਮਾਸਟਰ ਜੀ ਠੀਕ ਹੈ। ਮਾਸਟਰ ਜੀ ਕਹਤਾ ਨਾ ਮੈਂ।
ਮਾਸੜ ਜੀ ਵਾਲਾ, ਡੈਡੀ ਜੀ ਕਹਿਣਾ ਜ਼ਰੂਰੀ ਜਿਹੜਾ ਖੂਨ ਦਾ ਰਿਸ਼ਤਾ ਉਹਦਾ।
ਹੋਰ ਤੁਸੀਂ ਐ ਠੀਕ ਠਾਕ ਮਾਸੀ ਜੀ? ਵੀਰਾ ਠੀਕ ਹੈ? ਵੀਰਾ ਕੰਮ ਤੇ ਜਾਂਦਾ ਹੋਣਾ? ਅੱਛਾ ਅੱਛਾ। ਹਾਂ, ਇਹ ਤਾਂ ਹੈ, ਕੰਮ ਕਰਕੇ ਸਰਦਾ ਹੈ, ਮਹਿੰਗਾਈ ਬਹੁਤ ਹੈ।
ਹਾਂਜੀ ਹਾਂ, ਇਹ ਤਾਂ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਤਾਂ ਮਾੜਾ ਮਾੜਾ ਕਰੀ ਜਾਂਦੇ, ਉਹਦੇ ਵੀ ਕਿਸੇ ਨੂੰ ਬਿੱਲੀ।
ਹਾਂ, ਇਹ ਤਾਂ ਹੈ। ਹਾਂਜੀ ਹਾਂ। ਹੋਰ ਸੁਣਾਓ ਤੁਸੀਂ?
ਬਸ ਭੈਣ, ਠੀਕ ਠਾਕ।
ਗਰਮੀ ਕਿਵੇਂ?
ਗਰਮੀ ਬਸ।
ਨਹੀਂ, ਸ਼ੀਸ਼ਿਆਂ ਰਾਹੀਂ ਤਾਂ ਸੇਕ ਆਉਂਦਾ ਹੋਣਾ ਹਨਾ?
ਜ਼ਿਆਦਾ ਹੈ, ਹਾਂ। ਸ਼ੀਸ਼ਿਆਂ ਕਰਕੇ।
ਸ਼ੀਸ਼ਿਆਂ ਕਰਕੇ ਜ਼ਿਆਦਾ।
ਸਾਰੇ ਦਿਨ ਦੇ ਖੁੱਲੇ ਰਹਿੰਦੇ ਨੇ, ਪਰ ਦਿਨ ਬਾਹਰ ਵੀ ਕਿਹੜਾ ਠੰਡੀ ਹਵਾ, ਉਨੀ ਉਹ ਗਰਮੀ।
ਉਹਨਿਓ ਗਰਮ ਐਸਾ ਗਰਮ ਹਵਾ ਚੱਲਦੀ ਹੈ।
ਮੰਡੀ ਵਿੱਚ ਵੀ ਪੈ ਗਿਆ।
ਨਾ, ਡੈਡੀ ਮੇਰਾ ਵੀਲ ਚੇਅਰ ਤੇ ਹੀ ਹੈ। ਹਾਂਜੀ, ਨਹੀਂ, ਜਮਾ ਤੇ ਨਹੀਂ ਤੁਰਦੇ ਉਹ, ਵੀਲ ਚੇਅਰ ਤੇ ਹੀ ਆ। ਜਦ ਦੀ ਮੰਮੀ ਪੂਰੀ ਹੋਈ ਆ, ਵੀਲ ਚੇਅਰ ਤੇ ਤਾਂ ਹੁਣ ਜ਼ਿਆਦਾ ਹੀ ਪੈ ਗਏ। ਪਹਿਲਾਂ ਤਾਂ ਸੋਟੀ ਨਾਲ ਤੁਰ ਵੀ ਲੈਂਦੇ ਤੇ ਹੁਣ ਨਹੀਂ ਤੁਰਿਆ ਜਾਂਦਾ ਉਹਨਾਂ ਦੇ, ਗੋਡੇ ਜਾਮ ਹੋ ਗਏ ਉਹਨਾਂ ਦੇ। ਹਾਂਜੀ ਹਾਂ, ਨਾ ਵੈਸੇ ਜ਼ਿਆਦਾ ਬਾਥਰੂਮ ਦੀ ਦਿੱਕਤ ਸੀ। ਚਲੋ ਹੁਣ ਉਹ ਪ੍ਰਮਾਤਮਾ ਦੇ ਹਜਾ ਤੰਦਰੁਸਤੀ ਰੱਖੇ। ਹਾਂਜੀ ਹਾਂ। ਸਹੀ ਗੱਲ ਹੈ ਜੀ। ਕਹਿੰਦੇ ਨੀ ਹੁੰਦੇ, ਜੇ ਸਿਆਣਾ ਘਰ ਚ ਤਾਂ ਘਰ ਖੁੱਲਾ ਰਹਿੰਦਾ ਹੈ।
ਉਹ ਨਿਆਣੇ ਨੂੰ ਕਰਨੀ ਇਹੀ, ਉਹਨੂੰ ਵੀ ਹੈਗਾ ਮੇਰੇ ਬਾਪ ਬੈਠਾ ਹੈ।
ਹਾਂਜੀ ਹਾਂ, ਉਹ ਵੀ ਉਹਦੇ ਹੌਸਲੇ 'ਚ ਆ, ਡੈਡੀ ਉਹਦੇ ਹੌਸਲੇ ਨਾਲ, ਦੋਹਾਂ ਜਾਣਿਆਂ ਦਾ ਵਧੀਆ ਲੰਘੀ ਜਾਂਦਾ ਟਾਈਮ। ਹਾਂਜੀ ਹਾਂ।
ਚਾਚੇ ਦਾ ਕਰਦੇ ਉਹਦੇ ਚਾਚੇ ਦਾ ਤੈਨੂੰ ਪਤਾ ਘੜੀ ਘੜੀ ਆਉਂਦੀ।
ਸਹੀ ਗੱਲ ਹੈ ਜੀ।
ਮੇਰੇ ਬਾਪ ਨੇ ਹਟੇ ਬੈਠੇ ਸੀ।
ਡੈਡੀ ਨੇ 24 ਘੰਟੇ ਰਹਿਣਾ।
ਚਾਹੀਦਾ।
ਹਾਂਜੀ।
ਕਰਨ ਦੀ ਵੀ ਖਾਸੀ ਛੁੱਟੀਆਂ ਰਹਿੰਦੀਆਂ ਨਾ।
ਕਰਨ ਸੋਚਦਾ ਛੁੱਟੀਆਂ ਦੀ ਕਿਆ ਕਰਾਂ।
ਕਿਆ ਕਰੇ, ਕਿੱਥੇ ਜਾਵਾਂ, ਕਿਆ ਕਰਾਂ?
ਪਰ ਗਰਮੀ ਹੈ ਬਹੁਤ।
ਪੜਦਾ, ਉੱਠਦਾ ਵਿਚਾਰਾ, ਸਵੇਰੇ ਬੁਰਸ਼ ਕਰਦਾ, ਲੈਪਟਾਪ ਤੇ ਬਹਿ ਜਾਂਦਾ, ਫਿਰ ਗਾਣਾ ਗੁਣਾ ਖਾ ਲੈਂਦਾ, ਫਿਰ ਲੈਪਟਾਪ ਤੇ ਬਹਿ ਜਾਂਦਾ।
ਏਸੀ 'ਚ ਵੀ ਬੰਦਾ ਕਿੰਨਾ
ਫਿਰ 10-15 ਮਿੰਟ ਬਹਿ ਕੇ ਉਹਦੇ ਬਾਅਦ ਸੁਣਾ ਦਿੰਦਾ।
ਬੋਲ ਬੋਲ ਮਾਮੇ।
ਸੁਣਾ ਦਿੰਦੇ ਆ।
ਮਾਮੇ ਗਏ, ਮਾਮੇ।
क्या है, क्या है? हाँ, ਚੱਲ ਦਿਖਾ ਕੇ ਆ। ਚੱਲ ਦਿਖਾ।
ਉਹ ਉੱਥੇ ਦਿਖਾਉਂਦੀ ਆ, ਇੱਥੇ ਬੋਰਡ ਜਿਵੇਂ ਆ।
ਮੈਂ ਨਹੀਂ ਜਾਣਾ ਉੱਥੇ, ਭੂਤ ਆ।
ਡਰਦੀ ਆ?
ਆ ਜਾ ਫਿਰ।
ਡਰਦੀ ਆ, ਡਰਦੀ ਆ।
ਡਰਦੀ ਹੈ ਇਹ।
ਉਹ
ਨਹੀਂ
ਨਾ, ਡਰਦੀ ਆ, ਡਰਦੀ ਆ।
ਸਾਰੇ ਪਾਸੇ ਰੱਖੇ ਪਏ ਨੇ ਮਨਿੰਦਰ।
ਕਿਆ ਕਿਆ ਚੀਜ਼ਾਂ ਇਹ ਦੱਸ।
ਇਹ ਡਰੈਗਨ ਲੈ ਕੇ ਆਈ ਆ ਮਾਸੀ, ਭੋਲੀ ਭੈਣ।
ਆਈ ਕਹਿੰਦੇ ਮਾਮੇ, ਮਾਮੇ ਉੱਥੇ ਆਈ ਜਾਂਦੀ। ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਖੇਲ ਲਾ, ਖੇਲ ਲਾ, ਕੁਛ ਨਹੀਂ ਕਹਿੰਦਾ ਹੈਗਾ।
ਕੁਝ ਨਹੀਂ ਕਹਿੰਦਾ, ਮੈਂ ਮੰਗ
ਖੇਲ ਲਾ।
ਆ ਦੇਖ, ਕੁਛ ਨਹੀਂ ਹੈਗਾ।
ਦੇਖੋ, ਉਹਦੇ ਪਾਪਾ ਬੈਠੇ।
ਆ ਬੂਆ ਮਾਰ ਦਵਾਂ।
ਕਿੰਨੀ ਹੋ ਜਾਂਦੀ।
ਡੈਡੀ ਦੇ, ਡੈਡੀ ਮਾਰ।
ਹੱਥ ਲਾ ਲੈ, ਕੁਛ ਨਹੀਂ ਕਹਿੰਦਾ, ਮਰ ਗਿਆ। ਆ ਦੇਖ, ਸਾਰੇ ਹੱਥ ਲਾ ਭਾਈ।
ਕੁਝ ਨਹੀਂ ਕਹਿੰਦਾ।
ਇਹ ਆਪਣੀ ਮਾਸੀ ਦੇ ਗਈ ਆ। ਡੈਡੀ ਮਾਰੂਗਾ।
ਲੈ, ਡੈਡੀ ਦੇ ਵੀ।
ਡੈਡੀ ਮਾਰੋ ਇੱਕ ਵਾਰ ਕੰਧ ਨਾਲ।
ਰੀਤ ਨੂੰ ਨਾ ਤੂੰ ਵੀ ਮਾਰ ਦੇ, ਮਾਰ ਥੱਪੜ, ਮਾਰ, ਮਾਰ ਦੇ ਥੱਪੜ।
ਰਹਿਣ ਦੇ ਬੁਖਾਰ ਦਾ।
ਇਹਦਾ ਸਾਲਾ ਪੱਥਰ ਵਰਗਾ ਮੰਗੀ ਤੇ ਰਬੜ ਦਾ ਮੈਂ ਤਾਂ ਐ ਮਾਰ ਕੇ ਤੇ ਐ ਹੱਡੀ ਪਰ ਵੱਜਿਆ ਕਿਤੇ।
ਦੇਖੋ ਕੈੜੇ ਜਿਹੇ ਬਹੁਤ।
ਲੈ ਅੱਜ ਤਾਂ ਬਾਤ।
ਦੇਖਾ ਬਾਜ।
ਆ ਦੇਖੋ ਜੀ, ਜ਼ਿਆਦਾ ਜ਼ੋਰ ਦੀ ਵੱਜਦਾ। ਹਾਏ ਹਾਏ।
ਤੁਹਾਡੇ ਤਾਂ ਉੱਪਰ ਮਾੜੀ ਮੋਟੀ ਹਵਾ ਲੱਗਦੀ ਹੋਣੀ।
ਇੱਕ ਗਾਣਾ ਸੁਣਿਆ।
ਐ ਤੱਤੀ ਲੋ ਅੱਗ ਵਰਗੀ।
ਜਿੱਦਣ ਪਾਣੀ ਲੱਗ ਜਾਣਾ ਉਹ ਹੋਰ।
ਅੱਜ ਵੀ ਸੁਣ ਲਓ, ਅੱਜ ਵੀ ਸੁਣੋ ਕਿਆ ਕਹਿਣਾ।
ਇੱਕ ਗਾਣਾ ਸੁਣਿਆ ਤੁਸੀਂ?
ਕਿਹੜਾ?
ਆਏ ਹਾਏ ਬਦੋ ਬਦੀ ਮਧੂ ਵਾਲੀ ਆ।
ਹਾਂ, ਰੀਤ ਵੀ ਕਰਦੀ ਆ।
ਬਦੋ ਬਦੀ ਬਦੋ ਬਦੀ ਬਦੋ ਬਦੀ। ਬਦੋ ਬਦੀ।
ਰੀਤ, ਮੋਏ ਮੋਏ ਕਰੀ।
ਮੋਏ ਮੋਏ ਕਿਸੇ ਨੇ ਦੇਖੀ।
ਲੜ ਪਈ ਉਹਦੇ ਨਾਲ।
ਕੰਮ
ਹਾਂ ਤਾਂ
ਪਨੀਰੀ ਬੀਜੀ ਆ।
20 ਤਰੀਕ ਤੱਕ ਹੋਊਗਾ, 20 ਤਰੀਕ ਤੱਕ।
ਫੇਰ ਜ਼ਿਆਦਾ।
ਸਰਕਾਰ ਵੱਲ ਤਾਂ 15 ਤਰੀਕ ਅਲਾਟ ਕਰਤੀ ਪਰ
ਨਹੀਂ, ਤੂੰ ਤਾਂ ਜਨਮ ਵੀ ਆਉਂਦਾ, ਜਨਮ ਦਿਨ ਵੀ ਆਉਂਦਾ।
ਜੰਮ ਵੀ, ਹਾਂ।
ਆ 9 ਤਰੀਕ ਦਾ।
9 ਜੁਲਾਈ ਦਾ।
9 ਜੁਲਾਈ ਦਾ ਅਗਲੇ ਮਹੀਨੇ।
ਨਾ ਤੇਰੇ ਢਿੱਡ।
ਇਹ ਤਾਂ ਨਾ ਮੇਰੇ ਮਹੀਨੇ ਦੇ ਜਨਮ ਦਿਨ, ਮੇਰਾ ਵੀ ਤਾਂ 3 ਜੁਲਾਈ ਦਾ, ਇਹਦਾ 9 ਦਾ, ਫਿਰ ਬਿੰਦਰੇ ਦਾ ਆ ਜਾਂਦਾ ਹੈ। ਕਿੰਨੇ ਆ ਦੇ ਜੁਲਾਈ ਦੇ?
ਮੇਰਾ ਮੈਂ ਤਾਂ ਨਵੰਬਰ ਵਾਲੇ।
ਮੇਰੇ ਤੋਂ ਸਟਾਰਟ ਹੋਣੀ 3 ਜੁਲਾਈ ਦਾ, ਉਹ ਤੋਂ ਬਾਅਦ ਮੇਰੇ ਭਾਜੀ ਦਾ 4 ਜੁਲਾਈ ਦਾ।
ਫਿਰ ਮਾਸੀ।
ਰਾਤ ਆਪਣੀਆਂ ਹੁਣ ਦੇਖੋ ਬਾਜੂ।
ਆਏ ਹੋਏ, ਇਹ ਤੂੰ ਕਿਹੜੀ ਦੁਨੀਆ 'ਚ ਰਹਿੰਦਾ ਹੈ?
ਕਿਆ ਕਹਿੰਦਾ?
ਅੰਕਲ ਚੁੱਪ ਦਾ ਜਨਮ ਦਿਨ ਲੰਘ ਗਿਆ।
ਫਰਵਰੀ ਚ।
ਮੇਰਾ ਲੰਘ ਗਿਆ, ਸ਼ੁੱਭੂ ਦਾ ਲੰਘ ਗਿਆ, ਜੱਪੀ ਦਾ ਲੰਘ ਗਿਆ।
ਜਦ ਦੀਦੀ ਵਾਈਟ ਦੀ ਡਰੈਸ ਪਾ ਕੇ ਗਏ ਨਹੀਂ ਤੇ ਆਪਾਂ ਭਾਂਬਰੀ ਨਾਨੇ ਕੋਲ ਨੂੰ ਕੇਕ ਕਟਾਉਣ ਯਾਰ।
ਅਰੇ ਛੱਡੇ ਤਾਂ।
ਹਾਂ।
ਹਾਂ।
ਵਾਹਿਗੁਰੂ।
ਹੁਣ ਫੇਰ ਆਊਗਾ, ਫੇਰ ਤੈਨੂੰ ਯਾਦ ਰੱਖੂਗੇ ਪਹਿਲਾਂ ਪਹਿਲਾਂ।
ਹੁਣ ਤਾਂ ਸਾਡੇ ਕਰਮੂ ਦਾ ਆਉਣਾ 28 ਨਵੰਬਰ।
ਹੁਣ ਜ਼ਿਆਦਾ, ਹੁਣ ਜ਼ਿਆਦਾ।
ਲਾਉਂਗਾ ਪਾਵਰ ਬੋਰਡ।
ਹਾਂ, ਓਏ ਪਾਵਰ ਬੋਰਡ ਕਿਆ ਹੁੰਦਾ? ਹੁਣ ਤੇ ਸੋਚਣਾ ਪੈਣਾ ਮੈਨੂੰ।
ਇਹਨੂੰ ਕਹੋ ਕੋਈ ਵੀ ਚੀਜ਼ ਲੈਣੀ, ਆਪਣੇ ਪੈਸੇ ਇਕੱਠੇ ਕਰ ਲੈ, ਠੀਕ ਨੀ ਗੱਲ?
ਭਾਈ ਗਿਫਟ ਦੂੰਗੇ ਮੈਨੂੰ ਇੱਕ ਜਣਾ ਦੇ ਦੋ, ਸਾਰਿਆਂ ਨੇ ਸਾਰਿਆਂ ਨੇ ਦਿੱਤਾ ਪੈਸੇ।
ਨਾ ਕਿਉਂ, ਅਸੀਂ ਕਾਹਤੇ 10,000 ਰੁਪਏ ਖਰਚੀਏ?
ਦੇਖ ਲੈ, ਇਹਨੂੰ ਕੌਣ ਗੁਣ ਗਾਉਂਦਾ?
ਨਹੀਂ, ਵੈਸੇ ਤੈਨੂੰ ਚੀਜ਼ ਤਾਂ ਅਸੀਂ ਦਵਾਉਣ ਤੋਂ ਕਦੇ ਮਨਾ ਨਹੀਂ ਕਰਦੇ। ਇਹਨੂੰ ਨਾ ਅਸੀਂ ਇੱਕ ਸਕੂਟਰ ਜਿਹਾ ਲਵਾਇਆ ਤਾ 2000, ਉਹ ਵਿਚਾਰੇ ਨੇ ਇਹਨੇ 10 ਦਿਨ ਚਲਾਇਆ। ਉਹ ਥੱਲੇ ਹੀ ਰੱਖਤਾ, ਟਰੈਕਟਰ ਚੜ ਗਿਆ, ਟੁੱਟ ਗਿਆ।
ਚੀਜ਼ ਸਾਂਭੇ ਵੀ।
ਇਹਨੂੰ ਕਦ ਭੋਗਦੀ ਆ?
ਮੈਂ
ਔਰ ਰੀਤ ਦਾ ਦੇ ਲੋ ਕਿਤਨਾ ਚਿਰ।
ਛੇੜ ਕੇ ਆਉਂਦੀ ਆ ਉਹ।
ਮਾਮੂ ਜੀ, ਮੈਂ ਰੋਜ਼ ਵਰਤਦਾ ਤਾ ਉਹਨੂੰ, ਠੀਕ ਆ? ਮੈਂ ਖੜਾ ਪਿਆ, ਮੈਂ ਥੱਲੇ ਉਤਰਨ ਲੱਗਿਆ ਤਾਂ ਪਾਪਾ ਨੇ ਟਾਇਰ ਪਰ ਚੜਾਤੇ।
ਪਾਪਾ ਨਹੀਂ, ਡੈਡੀ ਨੇ।
ਡੈਡੀ ਕਿਸ ਬਣਾ?
ਮੁੜ ਕੇ ਫਿਰ ਉਹ ਚੀਜ਼ ਦੀ।
1700।
ਵੈਸੇ ਤਾਂ ਟਾਇਰ ਜਿਹੜੀ ਪੁੱਛਿਆ ਮੈਂ ਬਹੁਤ ਆ, ਉਹਦਾ ਟਾਇਰ ਨਹੀਂ ਮਿਲਦਾ। ਕਹਿੰਦੇ ਉਹ ਟਾਇਰ ਮੰਗਾਉਣਾ ਪੈਂਦਾ, ਮੰਗਵਾਇਆ ਵੀ ਉਹਨਾਂ ਨੇ, ਲਿਆਂਦੇ ਹੀ ਨਹੀਂ।
ਬਹੁਤ ਮੰਗਾਉਣਾ ਹੀ ਨਹੀਂ।
ਹੁਣ ਵਿਚਾਰੀ ਕਿਤੇ ਪਈ ਹੋਣੀ ਆ।
ਪੇਟੀ ਪਰ।
ਫਿਰ ਤਾਂ ਪੁੱਛਾਂਗੇ ਦੁਬਾਰਾ, ਹੈਂ?
ਬਸ ਯਾਰ।
ਕਿਉਂ ਯਾਰ?
ਮੈਨੂੰ ਮੇਰੇ ਬਰਥਡੇ ਪਾ ਸਾਰੇ ਜਣੇ ਪੈਸੇ ਇਕੱਠੇ ਕਰਕੇ 1000 ਰੁਪਇਆ ਪਾਵਰ ਬੋਰਡ ਦਵਾ ਦਿਓ।
1000?
ਨਹੀਂ ਨਹੀਂ, 1000 ਰੁਪਏ ਓਨਲੀ।
1000 ਰੁਪਏ ਦਾ ਆ ਜਾਂਦਾ। ਚੱਲ ਠੀਕ ਆ, ਤਾਂ ਮੈਂ ਹੀ ਦਵਾ ਦੂੰ।
ਪਤਾ ਹੈ ਕਿ ਕਿਆ ਚੀਜ਼ਾਂ ਹੋਣਗੀਆਂ? ਉਰੇ ਚੱਲਦੀਆਂ ਹੀ ਨਹੀਂ ਚੀਜ਼ਾਂ ਉਹ ਇਲੈਕਟ੍ਰਿਕ ਜਾਂ ਜਿਵੇਂ ਹੁਣ ਆਪਾਂ ਫੜ ਕੇ ਚਲਾਉਣੇ ਵਾਲਾ, ਇੱਕ ਤਾਂ ਪੈਰਾਂ ਨਾਲ ਜਿਹੜਾ ਤੁਸੀਂ ਲੈ ਕੇ ਆਏ ਆ, ਉਹਦੀ ਨਹੀਂ ਗੱਲ ਕਰਦੇ। ਉਹ ਗੋਲ ਜੇ ਪਹੀਏ ਹੁੰਦੇ ਆ, ਆਏਂ ਪੈਰ ਰੱਖ ਕੇ ਜਿਹਨਾਂ ਪਰ ਚੱਲਦੇ।
ਉਹ ਘੱਟੋ ਘੱਟ 10-15 ਹਜ਼ਾਰ ਦਾ ਉਹ।
ਉਹ 1000 ਰੁਪਏ ਦਾ ਹੈ। ਅਗਲੇ ਦਾ ਮਾਰ ਥੱਪੜ 10,000 ਦਾ ਹੁੰਦਾ ਉਹ।
ਮਹਿੰਗਾ ਹੁੰਦਾ ਪੁੱਤ, ਨਾਲੇ ਉਹਨੇ ਚੱਲਣਾ ਨਹੀਂ, ਬਾਹਰਲੇ ਦੇਸ਼ਾਂ 'ਚ ਚੱਲਦਾ ਹੈ।
ਯਾਰ ਹੁਣ ਬਾਅਦ ਚ ਕਹਿ ਜ਼ੀਰੋ ਆ ਮਗਰ ਹੋਰ।
ਮੈਂ ਕਹਿੰਦੀ
ਕਿਹਦੇ ਕੋਲ ਆ ਪਿੰਡ 'ਚ?
ਨਾਲੇ ਤੇ ਮੇਰੀ ਗੱਲ ਸੁਣ, ਤੂੰ ਸਾਈਕਲ ਲੈ, ਹੈਂ, ਮਾੜਾ ਮੋਟਾ ਸਾਈਕਲ ਚਲਾ।
ਅੱਧਾ ਸਾਈਕਲ।
ਫਿਰ ਮੈਨੂੰ ਚਲੋ ਇਲੈਕਟ੍ਰਿਕ ਦੂਈ ਦਵਾ ਦਿਓ।
ਲੈ।
ਹੈਗੀ ਆ ਪੁੱਤ ਸਕੂਟਰੀ ਤਾਂ ਤੁਹਾਡੇ ਕੋਲ?
ਸਕੂਟਰੀ ਨਹੀਂ।
ਤੂੰ ਸਾਨੂੰ ਕੂਲਰ ਦਵਾ ਦੇ ਆਪਣੇ ਜਨਮ ਦਿਨ ਪਰ।
ਪੈਸਾ ਹਜ਼ਮ।
ਬਸ ਯਾਰ।
ਤੂੰ ਵੀ ਤਾਂ ਪੈਣਾ ਹੀ।
ਚਲੋ ਜਿਹੜਾ ਆਪਣੇ ਕੋਲ ਪਾਵਰ।
ਬਈ ਮੇਰਾ ਜਨਮ ਦਿਨ ਉਹ 3 ਜੁਲਾਈ ਨੂੰ। ਮੈਨੂੰ ਦੋ ਕੂਲਰ ਗਿਫਟ ਕਰ ਦੇ, ਤੈਨੂੰ ਮੈਂ ਦੇ ਦੂੰ ਇਲੈਕਟ੍ਰਿਕ ਜਿਹੜੀ ਲੈਣੀ ਹੋਈ।
ਲੈ, ਹੁਣ ਮੇਰੇ ਬਰਥਡੇ ਪਰ ਮੈਨੂੰ
ਬਈ ਡਨ ਕਰਨਾ ਇਹ ਵਾਅਦਾ ਪੂਰਾ ਕਰਨਾ ਉਹ ਮੇਰਾ। ਫਸ ਗਿਆ।
ਮੈਂ ਕਹਿੰਦਾ ਹੁਣ ਜਿਹੜੇ ਮੇਰੇ ਘਰ ਉਹ ਸਕੂਟਰੀ ਦਵਾਈ ਹੋਈ ਤੁਸੀਂ,
ਹਾਂਜੀ।
ਉਹਦੇ ਤੇ ਇਲੈਕਟ੍ਰਿਕ ਦਵਾ ਦਿਓ, ਉਹ ਆਉਂਦੀ ਆ।
ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਤੇ ਕਰ ਲਈਏ ਆਪਾਂ ਦੁੱਖ ਸੁੱਖ ਦੀ ਚਾਰ ਗੱਲਾਂ। ਠੀਕ ਹੈ ਜੀ।